ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਦਾ ਨਾਮ ਹੈ ਸਬਰ ਸੰਤੋਖ ਤੇ ਨਿਮਰਤਾ। ਧੁੱਪੇ ਤੁਰੇ ਜਾਂਦੇ ਨੂੰ ਚੱਕਰ ਆਇਆ, ਉੱਥੇ ਹੀ ਬੈਠ ਗਿਆ। ਹੱਥ ਫੜੀ ਪਾਣੀ ਦੀ ਬੋਤਲ ਅੱਧੀ ਮੁਕਾ ਦਿੱਤੀ। ਬੇਧਿਆਨੀ ਵਿੱਚ ਹੀ ਕੋਲੋਂ ਲੰਘਦੇ ਰਿਕਸ਼ੇ ਨੂੰ ਹੱਥ ਦਿੱਤਾ, ਆਖਿਆ ਸਿਰ 'ਤੇ ਛਤਰੀ ਤਾਣ ਦੇਵੇ। ਵੀਹ ਲੱਖ ਦੀ ਗੱਡੀ ਵਾਲਾ ਅੱਜ ਮਾਮੂਲੀ ਰਿਕਸ਼ੇ ਵਿੱਚ, ਕੋਈ ਵੇਖੂ ਤੇ ਕੀ ਆਖੂ? ਰਹਿ-ਰਹਿ ਕੇ ਏਜੰਸੀ ਵਾਲਿਆਂ 'ਤੇ ਗੁੱਸਾ ਆ ਰਿਹਾ ਸੀ। ਸਿਰਫ਼ ਦੋ ਕਿਸ਼ਤਾਂ ਟੁੱਟਣ 'ਤੇ ਭਲਾ ਗੱਡੀ ਕਿੱਦਾਂ ਲੈ ਜਾ ਸਕਦੇ ਨੇ? ਰਿਕਸ਼ੇ ਅੰਦਰ ਬੈਠਿਆਂ ਕਿੰਨੀਆਂ ਗੱਲਾਂ ਦਿਮਾਗ਼ ਵਿੱਚ ਘੁੰਮ ਗਈਆਂ। ਲਾਕਡਾਊਨ, ਜੀ ਡੀ ਪੀ, ਘਰ ਦੀਆਂ ਪਲਾਟ ਤੇ ਲਿਮਟ, ਕਰਜ਼ੇ ਦਾ ਵਿਆਜ, ਨਿਆਣਿਆਂ ਦੀ ਪੜ੍ਹਾਈ, ਵਧੇ ਹੋਏ ਖ਼ਰਚੇ, ਹੋਰ ਵੀ ਕਿੰਨਾ ਕੁਝ। ਕੋਲੋਂ ਲੰਘਦੇ ਲੋਕ ਮੇਰਾ ਮਜ਼ਾਕ ਉਡਾਉਂਦੇ ਲੱਗ ਰਹੇ ਸਨ। ਉੱਤੋਂ ਰਿਕਸ਼ੇ ਵਾਲੇ ਵੱਲੋਂ ਗਾਇਆ ਜਾ ਰਿਹਾ ਗੀਤ। ਮੈਂ ਗੁੱਸੇ ਵਿੱਚ ਉਸ ਨੂੰ ਪੈ ਨਿਕਲਿਆ, "ਬੰਦ ਕਰ ਓਏ ਇਹ ਪਿਓ ਵਾਲਾ ਮਾਣਕ, ਇੱਥੇ ਜ਼ਿੰਦਗੀ ਦੀ ਵਾਟ ਲੱਗੀ ਪਈ ਐ ਤੇ ਤੈਨੂੰ ਗੀਤ ਔੜ ਰਹੇ ਨੇ।" ਉਸ ਨੇ ਬ੍ਰੇਕ ਮਾਰ ਲਈ, ਅਖੇ ਭਾਊ! ਇਹ ਮੇਰਾ ਰਿਕਸ਼ਾ ਏ, ਮੇਰੀ ਮਰਜ਼ੀ ਗੀਤ ਗਾਵਾਂ ਜਾਂ ਚੁੱਪ ਰਹਾਂ। ਜੇ ਚੰਗਾ ਨਹੀਂ ਲੱਗਦਾ ਤਾਂ ਇੱਥੇ ਉਤਰ ਜਾ, ਬੇਸ਼ੱਕ ਪੈਸੇ ਵੀ ਨਾ ਦੇਈਂ। ਮੇਰਾ ਮੱਥਾ ਠਣਕਿਆ, ਜੇ ਇਸ ਨੇ ਇੱਥੇ ਲਾਹ ਦਿੱਤਾ ਤਾਂ ਸਿਖਰ ਦੁਪਹਿਰੇ ਹੋਰ ਕੁਝ ਮਿਲਣਾ ਵੀ ਨਹੀਂ, ਉੱਥੋਂ ਕਿਸੇ ਵੇਖ ਲਿਆ ਤਾਂ ਤਮਾਸ਼ਾ ਵੱਖ ਬਣੂ। ਮੈਂ ਚੁੱਪ ਰਹਿਣਾ ਹੀ ਬਿਹਤਰ ਸਮਝਿਆ। ਉਸ ਨੇ ਇੱਕ ਵਾਰ ਫਿਰ ਤੋਂ ਗਾਉਣਾ ਸ਼ੁਰੂ ਕਰ ਦਿੱਤਾ, ਸਾਰੀ ਉਮਰ ਗਵਾ ਲਈ ਤੂੰ ਜਿੰਦੜੀਏ, ਕੁਝ ਨਾ ਜਹਾਨ ਵਿੱਚੋਂ ਖੱਟਿਆ। ਫਿਰ ਸਹਿ-ਸੁਭਾਅ ਹੀ ਮੈਨੂੰ ਇੱਕ ਸਵਾਲ ਕਰ ਦਿੱਤਾ, "ਸਰਦਾਰ ਜੀ, ਤੁਹਾਡਾ ਨਾਮ ਕੀ ਏ?" ਆਖਿਆ, ਸੰਤੋਖ ਸਿੰਘ। ਉੱਚੀ-ਉੱਚੀ ਹੱਸ ਪਿਆ, ਅਖੇ ਘਰਦਿਆਂ ਗ਼ਲਤ ਨਾਮ ਰੱਖ ਦਿੱਤਾ ਤੁਹਾਡਾ। ਐਨਾ ਗੁੱਸਾ, ਐਡੀ ਬੇਸਬਰੀ। ਸਬਰ ਸੰਤੋਖ ਤੇ ਨਿਮਰਤਾ ਵੱਡੀਆਂ ਬੜੀਆਂ ਵੱਡੀਆਂ ਸ਼ੈਆਂ ਹੁੰਦੀਆਂ। ਬਾਣੀ ਪੜ੍ਹਿਆ ਕਰੋ ਸਰਦਾਰ ਜੀ, ਫੇਰ ਵੇਖਿਓ ਜਿਹੋ ਜਿਹਾ ਨਾਮ ਉਹੋ ਜਿਹੀ ਸੀਰਤ। ਨਾ ਬਣ ਗਈ ਤਾਂ ਮੈਨੂੰ ਫੜ ਲਿਆ ਕਰੋ ਮੈਨੂੰ ਫੜ ਲਿਆ ਜੇ। ਹੁਣ ਤੱਕ ਮੈਨੂੰ ਉਸ 'ਤੇ ਗੁੱਸਾ ਆਉਣਾ ਬਿਲਕੁਲ ਹੀ ਬੰਦ ਹੋ ਗਿਆ। ਪੁੱਛਿਆ, ਤੇਰਾ ਟੱਬਰ? ਆਖਣ ਲੱਗਾ, ਜੀ ਛੇ ਮਹੀਨੇ ਹੋਏ, ਨਾਲ ਦੀ ਤੇ ਨਿੱਕਾ ਪੁੱਤ ਸਾਉਣ ਮਹੀਨੇ ਸੁੱਤੇ ਪਿਆਂ ਤੇ ਕੋਠਾ ਆਣ ਪਿਆ। ਦੋਵੇਂ ਥਾਈਂ ਮੁੱਕ ਗਏ। ਸਿਰਫ਼ ਸੱਤ ਮਹੀਨੇ ਦੀ ਧੀ ਹੀ ਬਚੀ ਐ। ਮਗਰ ਪੰਘੂੜੇ ਵਿੱਚ ਸੁੱਤੀ ਰਹਿੰਦੀ ਐ। ਕਦੇ ਰੋਂਦੀ ਨਹੀਂ, ਬੱਸ ਜਦੋਂ ਭੁੱਖ ਲੱਗਦੀ ਐ ਉਦੋਂ ਥੋੜ੍ਹੇ ਬਹੁਤ ਹੱਥ ਪੈਰ ਜ਼ਰੂਰ ਮਾਰਨ ਲੱਗ ਜਾਂਦੀ ਐ। ਮੈਂ ਮਗਰ ਭੌਂ ਕੇ ਵੇਖਿਆ, ਉਹ ਵਾਕਿਆ ਹੀ ਲਮਕਦੇ ਪੰਘੂੜੇ ਵਿੱਚ ਆਰਾਮ ਨਾਲ ਸੁੱਤੀ ਪਈ ਸੀ। ਪੁੱਛਿਆ, ਇਸ ਨੂੰ ਘਰੇ ਕਿਉਂ ਨਹੀਂ ਛੱਡ ਕੇ ਆਉਂਦਾ? ਆਖਣ ਲੱਗਾ, ਜੀ ਸਮਾਂ ਬੜਾ ਭਿਆਨਕ ਆ ਗਿਆ, ਗਲੀਆਂ ਗਲੀ ਅਵਾਰਾ ਭੇੜੀਏ ਤੁਰੇ ਫਿਰਦੇ ਆ, ਛੇਆਂ-ਛੇਆਂ ਮਹੀਨਿਆਂ ਦੀਆਂ ਨੂੰ ਵੀ ਨਹੀਂ ਬਖ਼ਸ਼ਦੇ। ਫਿਰ ਉਹ ਕਿੰਨੇ ਚਿਰਾਂ ਤੱਕ ਗੱਲਾਂ ਕਰੀ ਗਿਆ। ਐਨੇ ਨੂੰ ਮੋੜ ਆ ਗਿਆ ਤੇ ਉਸ ਨੇ ਰਿਕਸ਼ਾ ਰੋਕ ਦਿੱਤਾ। ਸੌ 'ਚੋਂ ਪੰਜੀ ਵਾਪਸ ਮੋੜਨ ਲੱਗਾ ਤਾਂ ਆਖਿਆ, ਰੱਖ ਲੈ ਯਾਰ, ਐਨੀਆਂ ਸੋਹਣੀਆਂ ਗੱਲਾਂ ਕੀਤੀਆਂ। ਆਖਣ ਲੱਗਾ, ਸਰਦਾਰ ਜੀ, ਗੁਰੂ ਰਾਮਦਾਸ ਦੀ ਨਗਰੀ ਵਿੱਚ ਕੀਤੀ ਮਿਹਨਤ ਤੋਂ ਵੱਧ ਪੈਸੇ ਹਜ਼ਮ ਕਰਨੇ ਬੜੇ ਔਖੇ ਨੇ।
ਮੈਂ ਨਹੀਂ ਰੱਖ ਸਕਦਾ।" ਬਕਾਇਆ ਜੇਬ ਵਿੱਚ ਪਾਉਂਦੇ ਹੋਏ ਦਾ ਧਿਆਨ ਅਜੇ ਵੀ ਉਸਦੇ ਗਾਏ ਗਾਣੇ ਵੱਲ ਹੀ ਸੀ। "ਦੁਨੀਆਂ ਕਰਦੀ ਮਾਇਆ ਮਾਇਆ, ਮਾਇਆ ਹੈ ਦੋ ਪਲ ਦੀ ਛਾਇਆ, ਹੋਸ਼ ਭੁਲਾ ਲਈ ਤੂੰ ਜਿੰਦੜੀਏ, ਕੁਝ ਨਾ ਜਹਾਨ ਵਿੱਚੋਂ ਖੱਟਿਆ।" ਇੰਜ ਲੱਗਾ ਜਿੱਦਾਂ ਮੁੱਕ ਗਏ ਨੂੰ ਜ਼ਿੰਦਗੀ ਜਿਊਣ ਦਾ ਇੱਕ ਟੋਟਕਾ ਦੇ ਗਿਆ ਹੋਵੇ। ਸਭ ਕੁਝ ਗਵਾ ਕੇ ਵੀ ਚੜ੍ਹਦੀ ਕਲਾ ਵਿੱਚ ਰੱਖਣ ਵਾਲਾ ਇੱਕ ਕੀਮਤੀ ਟੋਟਕਾ। ਫਿਰ ਮੇਰਾ ਧਿਆਨ ਆਪਣੇ ਆਪ 'ਤੇ ਕੇਂਦਰਿਤ ਹੋ ਗਿਆ। ਇਸ ਹਿਸਾਬ ਨਾਲ ਤੇ ਫਿਰ ਮੇਰਾ ਕੁਝ ਵੀ ਨਹੀਂ ਸੀ ਗਵਾਚਿਆ, ਸਭ ਕੁਝ ਹੀ ਸਹੀ ਸਲਾਮਤ ਸੀ, ਮੁੱਲ ਵਿਕਦੇ ਕੁਝ ਕੁ ਦੁਨਿਆਵੀ ਖਿਡੌਣਿਆਂ ਤੋਂ ਸਿਵਾਏ। ਭਾਵੇਂ ਉਹ ਕਦੇ ਦਾ ਅੱਖਾਂ ਤੋਂ ਓਹਲੇ ਹੋ ਗਿਆ ਸੀ, ਪਰ ਉਸਦੇ ਆਖੇ ਬੋਲ ਅਜੇ ਵੀ ਜ਼ਿਹਨ ਵਿੱਚ ਭੜਥੂ ਪਾ ਰਹੇ ਸਨ, "ਸਰਦਾਰ ਜੀ, ਇਸ ਨਿੱਕੀ ਜਿਹੀ ਧੀ ਦੀ ਜ਼ਿੰਮੇਵਾਰੀ ਮੈਨੂੰ ਕਦੀ ਵੀ ਹੇਠਾਂ ਨਹੀਂ ਡਿੱਗਣ ਦਿੰਦੀ। ਸਗੋਂ ਜਦੋਂ ਕਦੇ ਵੀ ਮਨ ਡੋਲਣ ਜਿਹਾ ਲੱਗੇ ਤਾਂ ਇਸ ਵੱਲ ਵੇਖ ਲੈਂਦਾ ਹਾਂ। ਉਸੇ ਵੇਲੇ ਮੁੜ ਆਪਣੇ ਪੈਰਾਂ ਸਿਰ ਹੋ ਜਾਂਦਾ ਹਾਂ।" ਸੋ ਦੋਸਤੋ, ਵਾਕਿਆ ਹੀ ਜ਼ਿੰਦਗੀ ਦੀਆਂ ਕੁਝ ਜ਼ਿੰਮੇਵਾਰੀਆਂ ਬੰਦੇ ਨੂੰ ਨਿਰਾਸ਼ਾ ਵਾਲੀ ਡੂੰਘੀ ਖੱਡ ਵਿੱਚ ਡਿੱਗਣ ਤੋਂ ਹਮੇਸ਼ਾ ਹੀ ਬਚਾਈ ਰੱਖਦੀਆਂ। ਖਾਲੀ ਹੱਥ ਆਏ ਸਾਂ ਤੇ ਇੱਕ ਦਿਨ ਖਾਲੀ ਹੱਥ ਹੀ ਪਰਤ ਜਾਣਾ। ਵਕਤੀ ਧਰਮਸ਼ਾਲਾ ਵਿੱਚ ਠਹਿਰੇ ਹੋਇਆਂ ਹੋ ਗਈ। ਕਿਸੇ ਊਚ ਨੀਚ ਤੋਂ ਘਬਰਾ ਕੇ ਦਿਲ ਨਾ ਛੱਡਿਆ ਕਰੋ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।